گر کی سیوا سفل ہے گر کی سیوا سفل ਬਾਬੇ ਕੀ ਸੇਵਾ ਸਤੁਲ ਹੈ ਸਤਗੁਰ ਕੀ ਸੇਵਾ ਸਤ ਰਮਾਣਿਆਂ ਦੇ ਮਾਨ ਤਾਣਿਆਂ ਦੇ ਤਾਣ ਓਟਿਆਂ ਦੀ ਓਟ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਪਾਵਨ ਹਜ਼ੂਰ ਅਰਦਾਸ ਬੇਨਤੀ ਪਾਤਸ਼ਾਹ ਜੀ ਆਪ ਜੀ ਦੀ ਕਿਰਪਾ ਸਦਕਾ ਧਾਨ ਤਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਧੰਨ ਤਨ ਬਾਬਾ ਹਤੇ ਸਿੰਘ ਸਾਹਿਬ ਜੀ ਧੰਨ ਧੰਨ ਪਰਮ ਪੂਜਨੀਕ ਮਾਤਾ ਗੁਜਰਕਾਰ ਜੀ ਸਿੰਘੋ ਸ਼ਹੀਦੋ ਆਪ ਜੀਆਂ ਦੇ ਮਹਾਨ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਵਿਖੇ ਗੁਰਦੁਆਰਾ ਸ੍ਰੀ ਪੋਰਾ ਸਾਹਿਬ ਵਿਖੇ ਮਹਾਰਾਜ ਆਪ ਜੀ ਦੇ ਦਿਆ ਮਿਆ ਸਦਕਾ ਆਪ ਜੀ ਦੇ ਪਿਆਰ ਵਾਲੀਆਂ ਸੰਗਤਾਂ ਨੇ ਪਿਛਲੇ ਮਹੀਨਿਆਂ ਤੋਂ ਰਲ ਮਿਲ ਕੇ ਉਪਰਾਲਾ ਕੀਤਾ ਸ਼ਹੀਦੀ ਸਥਾਨ ਪੋਰਾ ਸਾਹਿਬ ਵਿਖੇ ਮਹਾਰਾਜ ਆਪ ਜੀ ਦਾ ਊਟ ਆਸਰਾ ਲੈ ਕਰਕੇ ਸੋਨੇ ਦੇ ਮਹਾਰਾਜ ਪਰਤ ਵਾਲੇ ਦਰਵਾਜੇ ਮਹਾਰਾਜ ਆਰਦਾਸ ਬੇਨਤੀ ਕਰਕੇ ਲਾਉਣੇ ਆਰੰਭ ਕੀਤੇ ਸਨ ਮਹਾਰਾਜ ਤਿੰਨ ਦਰਵਾਜੇ ਆਪ ਜੀ ਦੀ ਕਿਰਪਾ ਦੁਆਰਾ ਲੱਗੇ ਚੌਥਾ ਦਰਵਾਜਾ ਮਹਾਰਾਜ ਆਪ ਜੀ ਦੀ ਕਿਰਪਾ ਦੁਆਰਾ ਸਾਰੀਆਂ ਸੰਗਤਾਂ ਨੇ ਤਾਨ ਮਾਨ ਧਨ ਕਰਕੇ ਮਹਾਰਾਜ ਸਾਰੀਆਂ ਦੀ ਸੇਵਾਵਾਂ ਕਰਕੇ ਤਿਆਰ ਪਰ ਤਿਆਰ ਹੋਏ ਨੇ ਮਹਾਰਾਜ ਕਿਰਪਾ ਕਰਿਓ ਕੀਤੀ ਸੇਵਕਾਂ ਦੀ ਸੇਵਾ ਥਾਂ ਪਾਉਣੀ ਆਪ ਜੀ ਦੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨੀ ਇਸੇ ਤਰ੍ਹਾਂ ਸੰਗਤਾਂ ਅੰਦਰ ਪਿਆਰ ਸਨੇਹ ਆਪ ਜੀ ਦੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨੀ ਰਹਿਮਤ ਕਰਨੀ ਮਹਾਰਾ ਕਰੋ ਕਿਰਪਾ ਗੁਰੂ ਮਹਾਰਾ ਆਪ ਜੀ ਦੇ ਪਾਵਨ ਸਥਾਨਾਂ ਵੱਲ ਮਹਾਰਾਜ ਦਰਵਾਜਿਆਂ ਦੀ ਜੋੜੀ ਸੰਗਤਾਂ ਨੂੰ ਲੈ ਕੇ ਜਾਣੀ ਆ ਨਾਮ ਸਿਮਰਨ ਕਰਦੇ ਹੋਏ ਭਾਏ ਭਾਵਨੀ ਅੰਦਰ ਰਹਿ ਕਰਕੇ ਸੇਵਾਵਾਂ ਲੈਣੀਆਂ ਸੁਖ ਹੋਵੇ ਨਾਮ ਚੇਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਵੇਂ ਸਤਿਗੁਰੂ ਆਵਾਹ ਹੀ ਗੁਰਜੀਕਾ ਖਾਲਸਾ ਬੋਲੇ ਸੋਨਿਹਾਲ the good it is واحرو جی کا خالص واحر فتح نے بہت بھاری ہے ستکار جو دلیپ ماپا بندر کور دی ਦਾ ਡਰਗਰਸਿਸਨ ਦਾ ਪਤਿਸਮਿਥ ਸੈਕਟਰ ਦੀ ਇਸ ਥਾਂ ਬੋਤਵਾਰਾ ਸ਼ਰੀਫਤ ਗੁਰ ਸਾਹਿਬ ਸਰਹਾਂ ਦੇ ਦੇਖੇ ਜੋ ਮੁੱਖ ਪਿਆਰਾਂ ਦੇ ਸਤਪੁਰਾਂ ਨੇ ਆਰੰਭ ਕਰਕੇ ਜੋ ਪਾਵਨ ਸਥਾਨ ਤੇ ਸੋਨੇ ਦੇ ਦਰਵਾਜ਼ਿਆਂ ਦੀ ਜਿਹੜੀ ਸੇਵਾ ਹੈ ਉਹ ਲਈ ਹੈ ਔਰ ਅੱਜ ਜਿਹੜੇ ਸੋਨੇ ਦੀਆਂ ਕੋਈ ਨਾ ਕੋਈ ਸੀਗੀ ਉਹ ਚੜਾਈ ਗਈ ਹੈ ਸਿੱਕੇ ਦੇ ਦਰਵਾਜ਼ਾ ਪੁਛਾਇਆ ਗਿਆ ਹੈ ਜੋ ਚਰਨਾ ਵਿੱਚ ਅਰਦਾਸ ਹੋਈ ਹੈ ਸੰਸਥਾ ਜੁੜੀਆਂ ਨੇ ਸਤਿਗੁਰੂ ਮੇਰ ਕਰਨ ਸੰਪਤੀ ਸੰਗਤ ਦੇ ਸਿਰ ਤੇ ਮੇਰ ਫੜਿਆ ਹੱਥ ਰੱਖ ਕੇ ਇਸੇ ਤਰ੍ਹਾਂ ਚਾਰ ਦੀ ਕੜਾ ਸੁਵਾਮਾ ਨੇ ਦੇ ਰਹਿਣ